ਕਹਿੰਦੇ ਕਿ ਗੁਰਪੀਰ ਤਾਂ ਲੋਕਾਂ ਦੀਆਂ ਬਲਾਵਾਂ ਮੰਗਦੇ ਨੇ, ਗੁਰਪੀਰ ਤਾਂ ਲੋਕਾਂ ਦੀਆਂ ਬਲਾਵਾਂ ਮੰਗਦੇ ਨੇ, ਪਰ ਚੋਰ, ਨਸ਼ੇੜੀ, ਮਾੜੇ ਅਨਸਰ ਉਹਨਾਂ ਪਵਿੱਤਰ ਥਾਵਾਂ ਤੇ ਵੀ ਆ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦੇ ਆ, ਜਿੱਥੋਂ ਆ ਕੇ ਲੋਕ ਦੁਆਵਾਂ ਮੰਗਦੇ ਨੇ, ਜਿੱਥੋਂ ਆ ਕੇ ਲੋਕ ਦੁਆਵਾਂ ਮੰਗਦੇ ਨੇ। ਸਾਥੀਓ, ਪਹਿਲਾਂ ਤੁਹਾਨੂੰ ਤਸਵੀਰਾਂ Nawanshahr ਕਰਿਆਮ ਰੋਡ ਤੋਂ ਦਿਖਾਈਆਂ ਸੀਗੀਆਂ, ਜਿੱਥੇ ਮੇਨ ਸੜਕ ਦੇ ਉੱਤੇ ਹੀ ਚੋਰ ਜਿਹੜੇ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਗਏ ਸੀਗੇ। ਪਰ ਕੱਲ ਜਿਹੜਾ ਦਿਨ ਬੀਤਿਆ ਆ, ਉਦੋਂ ਚੋਰ ਕਰਿਆਮ ਪਿੰਡ ਵਿੱਚ ਵੀ ਆਉਂਦੇ ਆ ਔਰ ਇੱਥੇ ਵੀ ਇਹ ਪੀਰਾਂ ਦਾ ਰੋਜ਼ਾ ਹੈ, ਇੱਥੇ ਵੀ ਆ ਕੇ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ। ਸੇਵਾਦਾਰ ਸਾਹਿਬ ਇੱਥੇ ਸਾਡੇ ਨਾਲ ਮੌਜੂਦ ਨੇ, ਬਾਬਾ ਜੀ ਮੌਜੂਦ ਨੇ। ਬਾਬਾ ਜੀ, ਕੱਲ ਜਿਹੜੀ ਘਟਨਾ ਹੋਈ ਹੈ, ਇਹ ਕਿੰਨੇ ਵਜੇ ਦਾ ਵਾਕਿਆ ਹੈ ਤੇ ਚੋਰ ਕਾਹਤੇ ਆਇਆ?
ਹਾਂ। 7 ਵਜੇ। ਸਕੂਟੀ।
ਸਕੂਟੀ ਤੇ ਆਇਆ ਔਰ ਸਾਡੇ ਸੁਣਨ ਚ ਆਇਆ ਕਿ ਸਕੂਟੀ ਛੱਡ ਕੇ ਵੀ ਚਲਾ ਗਿਆ।
ਚੱਲ ਗਏ, ਚੱਲ ਗਏ।
ਥੋੜੀ ਇੱਕ ਵਾਰੀ ਡਿਟੇਲ ਸਮਝਾ ਦਿਓ।
ਇੱਦਾਂ ਹੋਈ ਨਾ, ਜਿੱਥੋਂ ਮੈਂ ਲਾਈਟਾਂ ਬੰਦ ਕਰਨ ਗਿਆ ਸੀ।
ਕਿੰਨੇ ਵਜੇ ਦਾ ਸਮਾਂ ਸੀ ਜੀ?
7 ਵਜੇ ਦਾ ਜੀ।
ਠੀਕ ਹੈ ਜੀ।
ਲਾਈਟਾਂ ਬੰਦ ਕਰਿਆ ਇੱਧਰ, ਫਿਰ ਰੋਜੇ ਦੀ ਲਾਈਟ ਚਾਲੂ ਕੀਤੀ।
ਹੂੰ
ਫਿਰ ਅੰਦਰ ਮੈਂ ਉੱਧਰ ਗਿਆ, ਪਰਲੇ ਪਾਸੇ ਗਿਆ ਬਾਬਿਆਂ ਦੇ, ਅਤੇ ਉੱਥੇ ਮੈਂ ਕਿਹਾ ਚੱਲ ਮੱਥਾ ਟੇਕਦਾ ਬੰਦਾ ਜੀ।
ਹੂੰ ਜੀ।
ਅਤੇ ਬਾਅਦ 'ਚ ਮੈਂ ਜਾ ਕੇ ਦੇਖ, ਹਾਂਜੀ, ਨਹੀਂ ਮੱਥਾ ਟੇਕਦਾ ਅੰਦਰ ਜੀ।
ਅੱਛਾ, ਬੰਦਾ ਆਉਂਦਾ ਦੇਖ ਲਿਆ ਤੁਸੀਂ? ਮਤਲਬ ਜਦੋਂ ਚੋਰ ਇੱਥੇ ਆਇਆ, ਤੁਸੀਂ, ਤੁਹਾਡਾ ਹੀ ਕਮਰਾ?
ਨਹੀਂ, ਨਹੀਂ ਦੇਖਿਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਉਹ ਜਿਸ ਵੇਲੇ ਇੱਥੋਂ ਆਇਆ ਨਾ, ਮੈਂ ਉਹ ਮੁੰਦਾ ਹੋ ਕੇ ਇੱਦਾਂ ਬੈਠਾ ਸੀਗਾ।
ਅੱਛਾ।
ਮੈਂ ਫਿਰ ਦੇਖਦਾ ਗਾਹਾਂ ਹੋ ਕੇ ਦੇਖਿਆ, ਫਿਰ ਪੈਸੇ ਕੱਢਣ ਲੱਗਾ ਫਟਾਫਟ।
ਅੱਛਾ।
ਹਾਂਜੀ, ਫਿਰ ਮੈਂ ਉਹ ਇੱਧਰਲੇ ਪਾਸੇ ਦੀ ਕੁੰਡੀ ਬੰਦ ਕਰ ਦਿੱਤੀ।
ਹੂੰ।
ਬੰਦ ਕਰਤੀ ਅਤੇ ਫਿਰ ਉਹ ਇੱਧਰਲੇ ਪਾਸੇ ਨੱਠ ਗਿਆ ਲੈ, ਦੂਏ ਪਾਸੇ ਭੱਜ ਗਏ।
ਦੂਜੇ ਪਾਸੇ ਦੀ ਭੱਜ ਗਿਆ। ਮਤਲਬ ਆਪਾਂ ਦਰਸ਼ਕਾਂ ਨੂੰ ਸਮਝਾ ਦਈਏ, ਜਿਹੜੇ ਪਰਿਵਾਰਕ ਮੈਂਬਰ ਦੇਖ ਰਹੇ ਆ, ਕਿ ਚੋਰ ਆਇਆ, ਸਕੂਟੀ ਤੇ ਆਇਆ।
ਹਾਂ।
ਚਲੋ ਤੁਸੀਂ ਇੱਥੇ ਦਰਬਾਰ ਤੇ ਹੁੰਦੇ ਆ, ਬੰਦਾ ਕਹਿੰਦਾ ਕਿ ਸ਼ਾਇਦ ਕੋਈ ਦੁਆ ਮੰਗਣ ਆਇਆ, ਕੋਈ ਮੱਥਾ ਟੇਕਣ ਆਇਆ, ਹਨਾ?
ਹਾਂ ਹਾਂ।
ਤੇ ਉਹ ਚੋਰ ਜਦੋਂ ਦਾਖਲ ਹੋਇਆ, ਜਦੋਂ ਆਇਆ, ਉਦੋਂ ਖੜਾਕਾ ਤੁਹਾਨੂੰ ਸੁਣਿਆ ਉੱਥੇ ਕੋਈ?
ਨਹੀਂ ਨਹੀਂ, ਕੁਛ ਨਹੀਂ ਹੋਇਆ।
ਫਿਰ ਤੁਸੀਂ ਵੈਸੇ ਹੀ ਪਿੱਛੇ ਗਏ ਆ ਕਿ ਦੇਖਾ ਕਿ ਕੌਣ ਆਇਆ।
ਹਾਂਜੀ ਹਾਂਜੀ ਹਾਂਜੀ।
ਪਰ ਉਹਨੇ ਜਦੋਂ ਤੁਸੀਂ ਦੇਖਿਆ ਪੈਸੇ ਕੱਢ ਰਿਹਾ, ਤੁਸੀਂ ਆਪਣੇ ਵੱਲੋਂ ਉਹਨੂੰ ਡੱਕਣ ਲਈ ਕੁੰਡੀ ਇੱਕ ਪਾਸੇ ਲਾਈ ਤੇ ਦੂਜੇ ਪਾਸੇ ਭੱਜ ਗਏ।
ਹਾਂਜੀ, ਕੱਢ ਰਿਹਾ। ਹਾਂ, ਡੱਕਣ ਲਈ, ਹਾਂਜੀ, ਦੂਏ ਭੱਜ ਗਿਆ।
ਕਿੰਨੀ ਕੁ ਉਮਰ ਦਾ ਸੀ ਜੀ?
ਉਮਰ 22-23 ਸਾਲ ਦੀ ਹੋਣੀ।
ਅੱਛਾ, 22-23 ਸਾਲ।
ਹਾਂ।
ਤੇ ਮੂੰਹ ਬੰਨਿਆ ਸੀ?
ਮੂੰਹ ਬੰਨਿਆ ਸੀ।
ਮੋਨਾ ਸੀ?
ਪੀਲਾ ਮੋਨਾ ਸੀ। ਮੂੰਹ ਬੰਨਿਆ ਸੀ ਉਹਨਾਂ ਪੀਲੇ ਕੱਪੜੇ ਨਾਲ।
ਅੱਛਾ ਜੀ। ਤੇ ਕਿੰਨਾ ਕੱਦ ਕਾਠੀ ਕਿੱਦਾਂ ਸੀ?
ਹਾਂ, ਸਾਰਾ ਬੰਨਿਆ ਸੀ। ਉਹ ਹੁਣ 5 ਕੁ ਫੁੱਟ ਦਾ ਹੋਣਾ ਜੀ।
5 ਫੁੱਟ ਦਾ।
ਹਾਂ।
ਠੀਕ ਹੈ। ਤੇ ਬਾਬਾ ਜੀ, ਤੁਸੀਂ ਤਾਂ ਇੱਥੇ ਹੁੰਦੇ ਆ, ਫਿਰ ਤੁਹਾਡੀ ਸੇਫਟੀ ਲਈ ਕੀ ਆ?
ਸੇਫਟੀ ਸਾਰੇ ਇੱਥੇ ਇੱਥੇ ਰਾਤ ਨੂੰ ਹੁੰਦੇ ਜੀ।
ਅੱਛਾ,
ਅਸੀਂ ਇੱਥੇ ਸੇਵਾ ਕਰਦੇ ਸੀ ਨਾ ਜੀ।
ਸਾਰੇ ਜਾਣੇ ਸੀਗੇ ਤੁਸੀਂ?
ਇਹ 6:30 ਵਜੇ ਇੱਥੇ ਸੀਗੇ ਜੀ।
ਅੱਛਾ ਜੀ।
6:30 ਵਜੇ ਤੋਂ ਬਾਅਦ ਫਿਰ ਮੈਂ ਉੱਧਰ ਰੋਟੀ ਬਣਾਉਣ ਚੱਲ ਗਿਆ। ਰੋਟੀ ਬਣਾ ਕੇ ਆ ਕੇ ਦੇਖਿਆ ਇੱਧਰ।
ਹੁਣ ਵੀ ਅਸੀਂ ਆਏ ਤਾਂ ਦੇਖਿਆ ਤੁਸੀਂ ਸੇਵਾ ਕਰ ਰਹੇ ਸੀ ਸਾਰੇ ਜਾਣੇ, ਔਰ ਮੇਰੇ ਖਿਆਲ ਮੂਹਰੇ ਮੇਲਾ ਵੀ ਆ ਰਿਹਾ।
ਹਾਂਜੀ ਹਾਂਜੀ। ਮੇਲਾ ਜੀ 68 ਦਿਨ ਦਾ ਮੇਲਾ ਜੀ।
ਤੇ ਪੈਸੇ ਕਿੰਨੇ ਚੱਕ ਕੇ ਲੈ ਕੇ ਚੱਲ?
ਇਹ 70-80 ਹਜ਼ਾਰ ਰੁਪਇਆ ਹੋਣਾ ਅੰਦਾਜ਼ਾ ਇੰਨਾ ਜੀ, ਅੰਦਾਜ਼ਾ ਇੰਨਾ ਕੁ ਹੀ ਹੈ।
ਹੋਰ ਰਕਮ ਸਾਰੀ ਮੇਲੇ ਲਈ ਰੱਖੀ ਹੋਣੀ, ਮੇਲੇ ਲਈ ਰੱਖੀ ਹੋਣੀ।
ਚੰਗੀ ਇੰਨੀ ਘੱਟ ਸੀ ਜੀ, ਇੰਨੀ ਘੱਟ ਬੰਨ ਗਿਆ, ਵੱਜੀ ਨਹੀਂ ਉਹਦੇ ਕੋਲ, ਜਾਣੀ ਕਿ ਲਪੇਟ ਕੇ ਨੱਠ ਗਿਆ ਉਹ।
ਅੱਛਾ। ਇਹ ਲੋਰ ਚੈਨੀ ਸੀਗੀ, ਚੜੀ ਲੱਥੀ ਨਹੀਂ ਸੀ, ਇਹ ਵੀ ਭੁੱਲ ਗਿਆ ਸਕੂਟੀ ਤੇ ਆਇਆ ਮੈਂ।
ਉਹ ਸਕੂਟਰੀ ਭੱਜਿਆ, ਸਕੂਟਰੀ ਵੀ ਛੱਡ ਕੇ ਨੱਠ ਗਿਆ ਉਹ।
ਸਕੂਟੀ ਦਾ ਨੰਬਰ ਕਿੰਨਾ ਸੀ ਜੀ?
ਨੰਬਰ ਕਿੰਨਾ ਸੀ ਮੈਨੂੰ ਯਾਦ ਨਹੀਂ।
PB 32 ਸੀਗੇ ਕੋਈ? ਚਲੋ, ਸਕੂਟੀ ਹੁਣ ਕਿੱਥੇ ਆ?
ਸਕੂਟੀ ਦਾ Nawanshahr ਵਾਲੀ ਥਾਣੇ ਆ।
ਥਾਣੇ ਸਦਰ ਥਾਣਾ ਪੈਂਦਾ?
ਸਦਰ ਸਦਰ ਪੈਂਦਾ ਆਪਣਾ।
ਤੇ ਸਦਰ ਥਾਣਾ ਪੈਂਦਾ। ਤੁਸੀਂ ਫਿਰ police ਨੂੰ ਇਨਫੋਰਮ ਕਿੰਨੇ ਵਜੇ ਕੀਤਾ ਜੀ, ਕਦੋਂ?
ਇਹ ਸਰਪੰਚ ਆ ਗਿਆ ਸੀ ਜੀ, ਉਹਨੇ ਸਰਪੰਚ ਨੇ ਫੋਨ ਕੀਤਾ, police ਆ ਗਈ ਜੀ।
ਅੱਛਾ ਜੀ, police ਆ ਗਈ ਸੀ ਰਾਤੀ?
ਹਾਂਜੀ ਹਾਂਜੀ, ਰਾਤੀ 7:30 ਵਜੇ ਆ ਗਏ, ਸਕੂਟਰੀ ਲੈ ਗਿਆ ਜੀ।
ਸਕੂਟੀ ਲੈ ਕੇ ਫਿਰ? ਤੇ ਪਤਾ ਲੱਗਾ ਸਕੂਟੀ ਕਿੱਥੇ ਦੀ ਹੈ ਜੀ?
SHO ਵੀ ਆ ਜੀ, ਉਹ ਉੱਥੇ ਕਾਗਜ਼ ਪੱਤਰ ਪੂਰੇ ਉਹਦੇ ਵਿੱਚ ਜੀ, ਅਤੇ ਅੜਾਪੜ ਦੀ ਆ ਜੀ ਉਹ।
ਅੱਛਾ ਜੀ, ਅੱਛਾ ਜੀ, ਅੱਛਾ, ਰਾਪੜ ਦੀ ਦੱਸਦੇ ਆ।
ਹਾਂਜੀ ਹਾਂਜੀ।
ਤੇ ਫਿਰ ਪਤਾ ਨਹੀਂ ਕੀਤਾ ਕਿ ਕਿਸੇ ਕਿਹਨਾਂ ਦੇ ਘਰ ਦੀ ਹੈ, ਕੀ ਨਾਮ ਬੋਲਦਾ?
ਨਹੀਂ ਨਹੀਂ ਜੀ, ਇੰਨਾ ਨਹੀਂ ਪਤਾ ਜੀ, police ਨੂੰ ਪਤਾ ਜੀ।
ਤੇ police ਨੂੰ ਪਤਾ ਹੋਣਾ। police ਤੋਂ ਤੁਸੀਂ ਅਪਡੇਟ ਲਈ ਕਿ ਕਿੱਥੇ ਤੱਕ ਪਹੁੰਚੀ ਤਫਤੀਸ਼?
ਹਾਂਜੀ ਹਾਂਜੀ, ਉਹ ਅੱਗੇ ਲੈਣ ਦੇਖਣ ਗਏ ਹੋਏ ਜੀ ਉਹਨੂੰ ਬੰਦੇ ਨੂੰ, ਕਿੱਥੇ ਅੜਾਪੜ ਗਏ ਵਾ ਸਵੇਰ ਦੇ।
ਅੱਛਾ ਜੀ, ਅੱਛਾ ਜੀ, ਕਿਉਂਕਿ ਪਿੰਡ ਜਾ ਕੇ ਪਤਾ ਲੱਗ ਜਾਣਾ ਕਿ ਇਹ ਸਕੂਟੀ ਚੋਰੀ ਦੀ ਹੈ ਕਿ ਉਹ ਬੰਦਾ ਜਿਹੜਾ ਲੈ ਕੇ ਆਇਆ ਉਹਦੀ ਵਿਰਤੀ ਕਿਹੋ ਜਿਹੀ ਹੈ, ਕਿ ਉਹ ਚੋਰ ਵਿਰਤੀ ਦਾ।
ਹਾਂਜੀ ਹਾਂਜੀ, ਉਹ SHO ਸਾਹਿਬ ਵੀ ਕਹਿੰਦੇ ਸੀ ਵੀ ਪਤਾ ਨਹੀਂ ਚੋਰੀ ਦੀ ਹੋਵੇ, ਫਿਰ ਤਾਂ ਪਤਾ ਨਹੀਂ ਲੱਗ ਸਕਦਾ।
ਹਾਂ, ਚਲੋ ਜੇ ਚੋਰੀ ਦੀ ਹੋਈ ਤਾਂ ਜਿਹਦੀ ਸਕੂਟੀ ਹੋਈ ਤਾਂ ਵਾਪਸ ਮਿਲ ਜੂ, ਹਨਾ ਜੀ, ਕਿਉਂਕਿ ਫਿਰ ਕੰਪਲੇਂਟ ਕਰਾਈ ਹੋਣੀ ਉਹਨਾਂ ਨੇ।
ਵਾਪਸ ਮਿਲ ਜਾਓ। ਹਾਂਜੀ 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 ਹਾਂਜੀ, ਚਲੋ। ਹਾਂਜੀ ਹਾਂਜੀ, ਕੀਤੀ ਜੀ।
ਹਾਂ, ਇੱਕ ਵਾਰ ਦਿਖਾ ਦਈਏ ਆਪਾਂ ਜਿਹੜੇ ਸਾਡੇ ਪਰਿਵਾਰਕ ਮੈਂਬਰ ਉਹਨਾਂ ਨੂੰ ਲੋਕੇਸ਼ਨ ਦਿਖਾ ਦਈਏ ਜੀ।
ਹਾਂਜੀ ਹਾਂ, ਚਲੋ ਜੀ।
ਹਾਲਾਂਕਿ ਅਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸਣਾ ਚਾਹੁੰਦੇ ਕਿ ਅਸੀਂ ਕਰਿਆਮ ਰੋਡ ਤੇ ਆਏ ਸੀਗੇ ਖਬਰ ਕਰਨ, ਔਰ ਉੱਥੋਂ ਹੀ ਸਾਨੂੰ ਪਤਾ ਲੱਗਾ ਕਿ ਇੱਕ ਚੋਰ ਇੱਥੇ ਵੀ ਕੱਲ੍ਹ ਦਾਖਲ ਹੁੰਦਾ ਹੈ। ਜਦੋਂ ਬਾਬਾ ਜੀ ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਆ ਤਾਂ ਦੂਜੇ ਰਾਤ ਹੀ ਭੱਜ ਜਾਂਦਾ ਹੈ ਔਰ ਸਕੂਟੀ ਆਪਣੀ ਇੱਥੇ ਹੀ ਛੱਡ ਗਿਆ। ਉਹ ਸਕੂਟੀ ਚੋਰੀ ਦੀ ਸੀ ਕਿ ਉਹਦੀ ਆਪਣੀ ਸੀ, police ਇਸ ਗੱਲ ਦੀ ਤਫਤੀਸ਼ ਕਰ ਰਹੀ ਹੈ ਔਰ ਜਲਦੀ ਇਹ ਗੱਲ ਸਾਹਮਣੇ ਆ ਜਾਏਗੀ। ਪਰ ਵੱਡੀ ਮਾਯੂਸੀ ਵਾਲੀ ਗੱਲ ਇਹ ਹੈ ਕਿ ਚੋਰ ਹੁਣ ਧਾਰਮਿਕ ਸਥਾਨਾਂ ਨੂੰ ਵੀ ਬਿਲਕੁਲ ਨਿਡਰ ਹੋ ਕੇ ਨਿਸ਼ਾਨਾ ਬਣਾ ਰਹੇ ਆ। ਆਹ ਤਸਵੀਰਾਂ ਨੇ ਜੀ ਸਥਾਨ ਦੀਆਂ ਜਿੱਥੇ ਕੱਲ੍ਹ ਚੋਰ ਦਾਖਲ ਹੋਇਆ। ਤੁਸੀਂ ਆਹ ਵਾਲਾ ਕੁੰਡਾ ਲਾ ਤੇ ਚੋਰ ਉਦੋਂ ਬੈਠਾ ਕਿੱਥੇ ਸੀ?
ਹਾਂ, ਇੱਧਰ ਬਾਹਰ ਕੁੰਡਾ ਲਾਇਆ ਜੀ। ਚੋਰ ਉਹ ਸਾਹਮਣੇ ਉੱਥੇ ਬੈਠਾ ਸੀ, ਉਹ ਗੱਦੀ ਰੱਖੀ ਨਾ ਜੀ, ਇੱਥੇ ਪੈਸੇ ਰੱਖੇ ਇਕੱਠੇ ਕਰਕੇ ਅਤੇ ਉਹ ਪਾਣ ਤਸੱਲੀ ਨਾਲ ਕੰਮ ਕਰਦਾ ਸੀ।
ਅੱਛਾ ਜੀ, ਜੀ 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 ਜੀ, ਤਸੱਲੀ ਨਾਲ ਕੰਮ ਕਰਦਾ ਸੀ। ਫਿਰ ਭੱਜਿਆ ਪਰਲੇ ਪਾਸੇ ਦੀ?
ਇੱਧਰ ਦੀ ਲੰਘਿਆ ਜੀ।
ਅੱਛਾ, ਇੱਧਰਲੇ ਪਾਸੇ ਦੀ। ਫਿਰ ਇੱਧਰੋਂ ਖੇਤੋਂ ਖੇਤੀ ਹੋ ਗਿਆ।
ਖੇਤੋਂ ਸਵੇਰੇ ਪੈਸੇ ਵੀ ਚੱਕੇ ਸੀ ਜੀ।
ਇੱਥੋਂ ਗੇਟ ਇੱਥੋਂ ਸਿੱਧਾ ਗਿਆ ਜੀ ਉਧਰ ਨੂੰ।
ਹਾਂ,
ਅੱਛਾ, ਫਿਰ ਮਗਰ ਨਹੀਂ ਭੱਜੇ ਤੁਸੀਂ ਉਹਦੇ?
ਹਾਂਜੀ, ਮਗਰ ਨਹੀਂ, ਉਹ ਰਾਤ ਦਾ ਤਾਂ ਪਤਾ ਨਹੀਂ ਲੱਗਿਆ, ਹਨੇਰਾ ਸੀ ਨਾ।
ਹਨੇਰਾ ਸੀ।
ਹਾਂਜੀ।
ਚਲੋ ਇੰਨਾ ਵੀ ਸ਼ੁਕਰ ਹੈ ਕਿ ਜੇ ਤੁਸੀਂ ਉਹਨੂੰ ਉਹਦੇ ਕੋਲ ਕੋਈ ਔਜ਼ਾਰ ਨਾ ਹੋਵੇ ਤੁਹਾਡੇ ਮਾਰ ਨਾ ਦਿੰਦਾ, ਕਿਉਂਕਿ ਇਹ ਡਰਦੇ
ਉਹਦੇ ਨਾਲ। ਹਾਂਜੀ ਹਾਂਜੀ, ਬਚਾ।
ਅੱਜ ਕੱਲ੍ਹ ਪਤਾ ਨਹੀਂ ਹੁੰਦਾ ਭਾਜੀ, ਕੋਈ ਹਥਿਆਰ ਹੋਵੇ ਅਗਲਾ ਮਾਰ ਕੇ ਰੋੜ ਕੇ ਚੱਲ
ਥੋੜੇ ਮਾਰਨ ਲੱਗੇ।
ਉਹਦੇ ਸਕੂਟਰੀ 'ਤੇ ਦਾਤੀ ਸੀ ਰੱਖੀ ਹੋਈ।
ਜਾਵੇ।
ਅੱਛਾ, ਸਕੂਟੀ ਦਾਤੀ ਸੀ, ਫਿਰ ਹੋ ਸਕਦਾ ਉਹਦੇ ਕੋਲ ਵੀ ਕੁਛ ਹੋਵੇ,
ਕੋਲ ਨਹੀਂ ਸੀ ਕੁਛ ਵੀ, ਰਾੜ ਸੀ ਇੱਕ ਉਹਦੇ ਕੋਲ, ਉਹ ਰਾੜ ਵੀ ਇੱਥੇ ਛੱਡ ਕੇ ਨੱਠ ਗਿਆ ਜੀ।
ਰੋਡ ਤਾਂ ਸੀ। ਅੱਛਾ, ਗੱਲੇ ਨੂੰ ਲੋਕ ਲੱਗਾ ਸੀ?
ਹਾਂ, ਲੱਗਾ ਸੀ ਜੀ ਗਲਤ ਤੋਂ।
ਲੋਕ ਭੰਨਿਆ ਫਿਰ ਪਹਿਲਾਂ ਆ ਕੇ ਉਹਨੇ,
ਹਾਂਜੀ ਹਾਂਜੀ, ਭੰਨਿਆ ਭੰਨਿਆ ਜੀ ਉਹਨੇ।
ਫਿਰ ਉਹੀ ਖੜਾਕਾ ਖੜੂਕਾ ਤੁਹਾਨੂੰ ਸੁਣਿਆ ਹੋਣਾ ਮੈਨੂੰ ਲੱਗਦਾ।
ਖੜਾਕਾ ਨਹੀਂ ਜੀ, ਮੈਂ ਤਾਂ ਮੱਥਾ ਉੱਧਰ ਟੇਕਣਾ ਸੀ ਜੀ, ਮੈਂ ਲਾਈਟਾਂ ਜਗਾਉਣ ਆਇਆ ਸੀ ਅਤੇ ਬਾਅਦ ਵਿੱਚ ਆ ਕੇ ਦੇਖਿਆ ਵੀ ਇਹ ਲੱਗਿਆ ਆ।
ਜੀ, ਹੁਣ ਮੰਗ ਕੀ ਹੈ ਜੀ? ਮੰਗ ਕੀ ਹੈ ਪ੍ਰਸ਼ਾਸਨ ਤੋਂ ਜੀ?
ਮੰਗ ਇਹ ਵੀ, ਮੰਗ ਤਾਂ ਇਹੀ ਹੈ ਵੀ ਜਿੱਥੇ ਜਗ੍ਹਾ 'ਤੇ ਇੱਦਾਂ ਕੰਮ ਨਹੀਂ ਹੋਣੇ ਨਹੀਂ ਚਾਹੀਦੇ ਨਾ ਜੀ।
ਤੇ ਜਿਹੜੀ ਰਕਮ ਚੱਕ ਕੇ ਲੈ ਗਿਆ,
ਹਾਂ, ਰਕਮ ਚੱਕ ਕੇ ਹੁਣ ਕਿਆ ਪਤਾ ਹੁਣ ਕੀ ਦੇਣੀ ਅਗਲੇ ਨੇ, ਫੜ ਹੋਵੇ ਫਿਰ ਸਾਨੂੰ ਮਿਲਣੀ ਚਾਹੀਦੀ, ਮਿਲਣੀ ਚਾਹੀਦੀ।
ਜੇ ਫੜ ਹੁੰਦਾ ਤੇ ਰਕਮ ਵੀ ਵਾਪਸ ਮਿਲਣੀ ਚਾਹੀਦੀ ਆ, ਕਿਉਂਕਿ ਸੰਗਤਾਂ ਵੱਲੋਂ ਸ਼ਰਧਾ ਨਾਲ ਪੈਸੇ ਚੜਾਏ ਜਾਂਦੇ।
ਹਾਂਜੀ ਹਾਂਜੀ, ਉਹ ਤਾਂ ਚਾਹੀਦੀ, ਉਹ ਤਾਂ ਚਾਹੀਦੀ ਮਿਲਣੀ ਜੀ।
ਹਾਂ, ਕਿਉਂਕਿ ਜਿਵੇਂ ਤੁਸੀਂ ਦੱਸਦੇ ਕਿ ਮੂਹਰੇ ਮੇਲਾ ਵੀ ਆ।
ਹਾਂ, ਮੇਲਾ ਵੀ। ਹਾਂਜੀ
ਹਾਂ, ਔਰ ਇਦਾਂ ਪੈਸੇ ਵਾਪਸ ਆਉਗੇ ਤਾਂ ਹੀ ਤਾਂ ਇਹਨਾਂ ਨੂੰ ਅਕਲ ਆਉਣੀ ਆ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ, ਸਹੀ ਗੱਲ ਹੈ।
ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਹਾਂ ਸਹੀ ਹੈ। ਅੱਜ ਸਵੇਰੇ ਪੈਸੇ ਵੀ ਇੱਧਰ ਖਿੱਲਰੇ ਚੱਕੇ ਨਾ ਜੀ।
ਟੈਫੇ ਟੂਫੇ
ਹਾਂਜੀ, ਟਾਵੇ ਟੂਵੇ ਰੁਪਈਏ 120 ਰੁਪਈਏ ਉੱਧਰ ਹੋ ਜਾਂਦੇ ਚੱਕ ਖਿੱਲਰ ਦੇ ਪੈਸੇ ਗਏ।
ਅੱਛਾ ਖਿੱਲਰਦੇ ਗਏ।
ਉਹ ਬੰਨ ਨਹੀਂ ਹੋਏ ਨਾ, ਉਹ ਤੋਂ ਭੱਜ ਗਿਆ ਜੀ ਨਾ ਉਹ।
ਆਪ ਵੀ ਤਾਂ ਨਸ਼ੇ ਕਰਕੇ ਖਿੱਲਰਦੇ ਫਿਰਦੇ ਆ।
ਹਾਂਜੀ ਹਾਂਜੀ,
ਹਾਂਜੀ,
ਤੇ ਕੋਈ ਤਾਂ ਧਾਰਮਿਕ ਸਥਾਨ ਤੋਂ ਚੋਰੀ ਕਰਕੇ ਜਾਣੀ ਸਜ਼ਾ ਤਾਂ ਮਿਲਦੀ।
ਗਲਤ ਆ ਨਾ ਜੀ।
ਚੋਰੀ ਤਾਂ ਕਿਤੇ ਵੀ ਕਰਨੀ ਮਾੜੀ ਆ।
ਮਾੜੀ ਇਹ ਤਾਂ ਦੇਖੋ ਜੀ, ਡੇਰਿਆਂ 'ਤੇ ਵੀ ਨਹੀਂ ਬੰਦੇ ਬਖਸ਼ਦੇ।
ਇੱਥੋਂ ਭਾਜੀ ਜਿਹੜਾ ਵੀ ਜਿਹੜਾ ਜਿਹੜਾ ਇੱਥੋਂ ਨਾ ਇੱਦਾਂ ਦੇ ਕੰਮ ਕਰਕੇ ਗਿਆ।
ਚਲੋ ਬਾਹਰ ਤਾਂ ਚਲੋ ਜਿੱਦਾਂ ਕਰਨੀ ਨਸ਼ਾ ਪੱਤਿਆਂ ਨੇ ਕਰਨੀ ਹੈਗੀ ਆ, ਡੇਰੇ ਵੀ ਨਹੀਂ ਬਖਸ਼ਦੇ ਲੋਕੀ।
ਇਹ ਦੇਖੋ ਹਿਆ ਕਿੰਨਾ ਖੁੱਲਿਆ ਔਰ ਸੁਰਤ ਕਿੰਨੀ ਬੇਸੁਰਤ ਹੋਈ ਆ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਨਸ਼ੇ ਨੇ ਕਿੰਨਾ ਬੇਸੁਰਤ ਕੀਤਾ ਇਹਨਾਂ ਨੂੰ।
ਹਾਂਜੀ ਹਾਂਜੀ,
ਇਹ ਪਹਿਲਾਂ ਤਾਂ ਆਪਣੇ ਘਰ 'ਚੋਂ ਸਾਰਾ ਸਮਾਨ ਚੱਕ ਕੇ ਵੇਚਦੇ ਆ, ਫਿਰ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਆ, ਫਿਰ ਜਦ ਦੇਖਦੇ ਕਿਤੇ ਵੀ ਨਹੀਂ ਸਰਦਾ, ਫਿਰ ਰੱਬ ਦੀ ਸਥਾਨ ਨੂੰ ਵੀ ਨਿਸ਼ਾਨਾ ਬਣਾਉਣ ਲੱਗ ਪਏ।
ਹਾਂਜੀ ਹਾਂਜੀ, ਸਹੀ ਗੱਲ ਹੈ।
ਆਹ ਤਾਂ ਹੈ ਜੀ, ਜਿੱਦੇ ਕਰਦੇ ਜੀ।
ਮਾੜੇ ਹਾਲਾਤ ਹੈ ਜੀ।
ਹਾਂਜੀ ਹਾਂਜੀ।
ਤਾਂ ਅਸੀਂ ਫਿਰ ਵੀ ਸ਼ੁਕਰ ਕਰਦੇ ਹਾਂ ਕਿ ਬਾਬਾ ਜੀ ਤੇ ਕੋਈ ਉਹਨਾਂ ਨੇ ਹਮਲਾ ਨਹੀਂ ਕੀਤਾ। ਜੇ ਹਮਲਾ ਕਰ ਦਿੰਦੇ ਤਾਂ ਕੰਮ ਔਖਾ ਹੋ ਜਾਣਾ ਸੀ। ਔਰ ਇਹਨਾਂ ਨੇ police ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਉਸੇ ਵੇਲੇ ਇਨਫੋਰਮ ਕੀਤਾ। ਸਕੂਟੀ ਜਿਹੜੀ ਆ police ਦੇ ਕਬਜ਼ੇ ਵਿੱਚ ਹੈ ਔਰ ਮੇਰੀ SHO ਸਾਹਿਬ ਨਾਲ ਗੱਲ ਹੋਈ ਸੀਗੀ ਤੇ ਉਹ ਤਫਤੀਸ਼ ਵਿੱਚ ਰੁੱਝੇ ਹੋਏ ਨੇ ਔਰ ਉਮੀਦ ਹੈ ਕਿ ਬਹੁਤ ਜਲਦੀ ਇਸ ਮਸਲੇ ਦਾ ਹੱਲ ਹੋਵੇਗਾ। ਔਰ ਅਸੀਂ ਜਿਵੇਂ ਬਾਬਾ ਜੀ ਉਹਨਾਂ ਨੇ ਕਿਹਾ ਕਿ ਮੰਗ ਰੱਖਦੇ ਆ, ਇਹਨਾਂ ਦੀ ਗੱਲ ਕਰਨਾ ਚਾਹਾਂਗੇ ਕਿ ਜਿਹੜੀ ਰਕਮ ਚੋਰ ਇੱਥੋਂ ਚੱਕ ਕੇ ਲੈ ਕੇ ਗਿਆ ਉਹ ਵਾਪਸ ਮਿਲਣੀ ਚਾਹੀਦੀ ਹੈ ਤੇ ਚੋਰ ਨੂੰ ਜਿਹੜੀ ਹੈ ਉਹ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਜੋ ਕੋਈ ਹੋਰ ਗਾਂਹ ਤੋਂ ਇਹ ਕੋਸ਼ਿਸ਼ ਨਾ ਕਰੇ ਕਿ ਕਿਸੇ ਦੇ ਘਰ ਜਾ ਕੇ ਜਾਂ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਚੋਰੀ ਕਰੇ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ pb32 Nawanshahr ਆਪਣੇ ਛੋਟੇ dinesh suri ਕੈਮਰਾ ਪਰਸਨ ਜੀ ਕੋਲ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।